ਸਾਡੇ ਵਿੱਚ ਇੱਕੋ ਵਕਤ ਬਹੁਤ ਸਾਰੀਆਂ ਸ਼ਖਸੀਅਤਾਂ ਜਿਉਂਦੀਆਂ। ਇਸ ਦਾ ਕੀ ਮਤਲਬ ਹੈ? ਮਨੁੱਖ ਦਾ ਜੀਵਨ ਹਰ ਵਕਤ ਇੱਕ ਸਾਰਥਿਕਤਾ ਮੰਗ ਰਿਹਾ, ਰੂਹ ਇੱਕ ਮੀਨਿੰਗ ਮੰਗ ਰਹੀ ਹੈ। ਜਦੋਂ ਤੱਕ ਅਸੀਂ ਉਸ ਅਸਲ ਮੀਨਿੰਗ ਨੂੰ ਨਹੀਂ ਪਹੁੰਚਦੇ, ਉਦੋਂ ਤੱਕ ਇਹ ਇੱਕ ਸਫ਼ਰ ਹੈ ਜੋ ਕਿ ਬਹੁਤ ਉਤਰਾਅ ਚੜ੍ਹਾਅ, ਬਹੁਤ ਤਜਰਬਿਆਂ ਚੋਂ, ਬਹੁਤ ਐਕਸਪੀਰੀਅੰਸ ਦੇ ਵਿੱਚੋਂ ਲੰਘਦਾ। ਤੇ ਜਿੰਨੀ ਇਮਾਨਦਾਰੀ ਨਾਲ ਅਸੀਂ, ਜਿੰਨੀ ਪਿਆਸ ਨਾਲ ਅਸੀਂ ਇਸ ਜੀਵਨ ਨੂੰ ਜਿਉਂਦੇ ਹਾਂ, ਉਨੀ ਹੀ ਜਲਦੀ ਅਲਟੀਮੇਟ ਮੀਨਿੰਗ ਜੀਵਨ ਦਾ ਸਮਝ ਆਉਂਦਾ ਹੈ। ਉਹ ਮੀਨਿੰਗ ਜਿੱਥੋਂ ਸਵਾਲ ਹੱਲ ਹੁੰਦਾ ਵੀ ਕਿਉਂ ਹੈ, ਕਿਉਂ ਜਿਉ ਰਹੇ ਹਾਂ, ਕੀ ਮਤਲਬ ਹੈ ਇਹਦਾ। ਜਦੋਂ ਤੱਕ ਅਸੀਂ ਕਿਉਂ ਜਿਉ ਰਹੇ ਹਾਂ ਉਹਦਾ ਮੀਨਿੰਗ ਸਮਝ ਨਹੀਂ ਆਉਂਦਾ, ਅੰਦਰ ਖਾਲੀਪਣ, ਬਹੁਤ ਵੱਡਾ ਖਾਲੀਪਣ ਮਹਿਸੂਸ ਹੁੰਦਾ। ਉਹ ਖਾਲੀਪਣ ਨੂੰ ਫਿਰ ਇਨਸਾਨ ਬਹੁਤ ਸਾਰੀਆਂ ਮਟੀਰੀਅਲਿਸਟਿਕ ਵਸਤੂਆਂ, ਦੁਨਿਆਵੀ ਰਿਸ਼ਤਿਆਂ, ਸਫਲਤਾਵਾਂ, ਪੈਸੇ ਨਾਲ ਭਰਨ ਦੀ ਕੋਸ਼ਿਸ਼ ਕਰਦਾ। ਉਹਦੇ ਵਿੱਚੋਂ ਸਾਡੇ ਅੰਦਰ ਉਸ ਖਾਲੀਪਣ ਨੂੰ ਭਰਨ ਦੀ ਕੋਸ਼ਿਸ਼ ਦੇ ਵਿੱਚ ਸਾਡੇ ਅੰਦਰ ਬਹੁਤ ਸਾਰੇ ਚਿਹਰੇ ਪੈਦਾ ਹੁੰਦੇ ਆ।
ਉਹਦੇ ਮਗਰ ਇੱਕ ਹੀ ਹਸਤੀ ਖੜ੍ਹੀ ਹੁੰਦੀ ਆ ਸਾਡੀ, ਉਹਦੇ ਮਗਰ ਜਿਹੜਾ ਮੀਨਿੰਗ ਇੱਕ ਹੀ ਖੜ੍ਹਾ ਹੁੰਦਾ ਕਿ ਮੈਂ ਕਿਸੇ ਤਰ੍ਹਾਂ ਨਾਲ ਦੁੱਖ ਤੋਂ ਬਚ ਜਾਵਾਂ। ਉਹਦੇ ਚੋਂ ਫਿਰ ਵੱਖਰੇ ਵੱਖਰੇ ਹਾਲਾਤਾਂ ਦੇ ਨਾਲ ਚਿਹਰੇ ਪੈਦਾ ਹੁੰਦੇ ਆ। ਓਸ਼ੋ ਕਹਾਣੀ ਸੁਣਾਉਂਦੇ ਹੁੰਦੇ ਸੀ ਕਿ ਉਹਨਾਂ ਦੇ ਇੰਗਲੈਂਡ ਦੀ ਰਾਣੀ ਸੀ, ਉਹ ਪੁਰਾਣੇ ਟਾਈਮਾਂ 'ਚ ਥੀਏਟਰ ਹੁੰਦੇ ਸੀ ਤੇ ਉਹ ਕੀ ਕਹਿੰਦੇ ਆ ਡਰਾਮਾ ਦੇਖਣ ਜਾਂਦੀ ਸੀ ਤੇ ਜਿਹੜਾ ਉਹਦਾ ਰਥਵਾਨ ਹੁੰਦਾ, ਉਦੋਂ ਠੰਡ ਬਹੁਤ ਹੁੰਦੀ ਸੀ ਇੰਗਲੈਂਡ 'ਚ, ਤੇ ਉਹ ਘੋੜੇ ਤੇ ਜਿਹੜਾ ਅੱਗੇ ਬੈਠਦਾ ਸੀ ਉਹ ਕੀ ਕਹਿੰਦਾ ਉਹ ਕਵਰ ਨਹੀਂ ਹੁੰਦਾ ਸੀ। ਰਾਣੀ ਦਾ ਸਾਰਾ ਕਵਰ ਹੁੰਦਾ ਸੀ, ਰਥ ਹੁੰਦਾ ਸੀ। ਸੇ ਜਿੰਨਾ ਚਿਰ ਉਹ ਅੰਦਰ ਥੀਏਟਰ ਦੇਖਦੀ ਸੀ, ਉਹਨੂੰ ਹੁਕਮ ਨਹੀਂ ਸੀ ਵੀ ਉਹ ਕਿਸੇ ਅੰਦਰ ਕਿਤੇ ਹੋਰ ਮਤਲਬ ਗਰਮ ਥਾਂ ਤੇ ਜਾ ਕੇ ਬੈਠ ਜਾਵੇ। ਕਈ ਵਾਰੀ 3-3 ਘੰਟੇ ਲੰਮਾ ਪ੍ਰੋਗਰਾਮ ਹੁੰਦਾ ਸੀ ਤੇ ਉਹ ਬੈਠੇ ਬੈਠੇ ਆਕੜ ਕੇ ਠੰਡ ਨਾਲ ਮਰ ਵੀ ਜਾਂਦੇ ਸੀ, ਇੰਨੀ ਠੰਡ ਸੀ ਬੰਦੇ। ਅੰਦਰ ਕੋਈ ਮਾਰਮਿਕ ਸੀਨ, ਕੋਈ ਟ੍ਰੈਜਿਕ ਸੀਨ ਚੱਲ ਰਿਹਾ ਹੁੰਦਾ ਸੀ ਜਿਹਦੇ ਤੇ ਰਾਣੀ ਅੱਖਾਂ ਪੂੰਝ ਰਹੀ ਹੁੰਦੀ ਸੀ। ਬਾਹਰ ਉਹਦੇ ਸਾਹਮਣੇ ਲਾਸ਼ ਲਿਜਾ ਰਹੇ ਹੁੰਦੇ ਸੀ, ਉੱਥੇ ਉਹਦੀਆਂ ਅੱਖਾਂ 'ਚ ਪਾਣੀ ਨਹੀਂ ਆਉਂਦਾ ਸੀ। ਕਿਉਂ? ਜਿੱਥੇ ਮੇਰੇ ਹੰਕਾਰ ਨੂੰ ਗੁੱਡ ਫੀਲ ਹੁੰਦਾ ਵੀ ਮੈਂ ਦਇਆਵਾਨ ਆ, ਉੱਥੇ ਮੈਂ ਅੱਖਾਂ 'ਚ ਪਾਣੀ ਵੀ ਆਊਗਾ, ਕਿਉਂਕਿ ਮੈਂ ਆਪਦੇ ਆਪ ਨੂੰ ਉਹ ਬਰੀਕ ਗੱਲ ਹੈ, ਮੈਂ ਆਪਦੇ ਆਪ ਨੂੰ ਉਹ ਇੱਕ ਦਲਾਸਾ, ਇੱਕ ਹਿਪਨੋਸਿਸ, ਇੱਕ ਆਪਦੇ ਆਪ ਨੂੰ ਉਹ ਚੀਜ਼ ਦੇਣੀ ਆ ਨਾ ਵੀ ਮੈਂ ਬਹੁਤ ਦਇਆਵਾਨ ਆ, ਉਹ ਇੱਕ ਖੁਸ਼ੀ ਦੇਣੀ ਆ ਆਪਦੇ ਆਪ ਨੂੰ, ਮੈਂ ਬਹੁਤ ਦਇਆਵਾਨ ਆ, ਇੱਕ ਫੀਲਿੰਗ ਦੇਣੀ ਆ। ਪਰ ਜਿੱਥੇ ਹੰਕਾਰ, ਜਦੋਂ ਹੰਕਾਰ ਦੇ ਮੂਹਰੇ ਉਹ ਚੀਜ਼ ਆ ਜਾਂਦੀ ਸੀ ਵੀ ਇਹ ਮੇਰਾ EMPLOYEE ਮੇਰੇ ਤੋਂ ਥੱਲੇ ਆ, ਉੱਥੇ ਹੰਕਾਰ ਨੂੰ ਇਸ ਚੀਜ਼ 'ਚ ਖੁਸ਼ੀ ਮਿਲਦੀ ਹੈ ਮੇਰੇ ਤੋਂ ਥੱਲੇ ਆ, ਉਹਦੇ ਵਿੱਚ ਉਹ ਮਰ ਵੀ ਜਾਵੇ, ਕਿਉਂਕਿ ਮੇਰੀ ਖੁਸ਼ੀ ਮੂਹਰੇ ਆ।
ਉੱਥੇ ਉਹ ਮਰ ਵੀ ਜਾਵੇ ਤਾਂ, ਕਿਉਂਕਿ ਮੇਰਾ ਖੁਸ਼ੀ, ਮੇਰੀ ਫੀਲਿੰਗ ਦੀ ਖੁਸ਼ੀ, ਮੇਰਾ ਦਿਲਾਸਾ, ਮੇਰਾ ਮੈਂ ਦੀ ਜਿਹੜੀ ਪ੍ਰਗਾੜਤਾ, ਮੇਰੀ ਮੈਂ ਦੀ ਜਿਹੜਾ ਆਨੰਦ ਇਸ ਚੀਜ਼ 'ਚ ਹੈ ਵੀ ਉਹ ਮੇਰੇ ਤੋਂ ਨੀਵਾਂ, ਫਿਰ ਉਹਦੇ ਚੋਂ ਪੈਦਾ ਹੁੰਦਾ ਵੀ ਇਹ ਉੱਠ ਕੇ ਕਿਵੇਂ ਗਿਆ। ਉਹਦੇ ਵਿੱਚ ਮੈਂ ਉਸ ਚੀਜ਼ ਕੋਈ ਦਇਆ ਨਹੀਂ ਦਿਖਾਈ, ਉਹਨੂੰ ਚੱਕ ਕੇ ਲਿਜਾ ਰਹੇ, ਮੇਰੀ ਅੱਖ 'ਚ ਕੋਈ ਪਾਣੀ ਨਹੀਂ ਆ ਰਿਹਾ, ਮੈਂ ਕਿਹਾ ਓਕੇ ਲੈ ਜਾਓ। ਸੋ ਇੱਕੋ ਟਾਈਮ ਮੈਂ ਦਇਆਵਾਨ ਵੀ ਹਾਂ ਤੇ ਇੱਕੋ ਟਾਈਮ ਮੈਂ ਕਰੂਅਲ ਵੀ ਹਾਂ। ਸਿਚੁਏਸ਼ਨ ਤੇ ਡਿਪੈਂਡ ਹੈ। ਸੋ ਹਰ ਸਿਚੁਏਸ਼ਨ ਨੂੰ ਮੈਂ ਆਪਦੇ ਹੰਕਾਰ ਲਈ ਵਰਤਣਾ ਚਾਹੁੰਦਾ। ਜਿੱਥੇ ਮੈਨੂੰ ਦਇਆ ਨੂੰ ਵੀ ਮੈਂ ਵਰਤਣਾ ਚਾਹੁੰਦਾ, ਪ੍ਰੇਮ ਨੂੰ ਵੀ ਵਰਤਣਾ ਚਾਹੁੰਦਾ ਆਪਦੇ ਆਪ ਨੂੰ ਗੁੱਡ ਫੀਲਿੰਗ ਦੇਣ ਵਾਸਤੇ, ਆਪਦੇ ਆਪ ਨੂੰ ਖੁਸ਼ੀ ਦੇਣ ਵਾਸਤੇ, ਪ੍ਰੇਮ ਨੂੰ ਵੀ ਭੋਗਣਾ ਚਾਹੁੰਦਾ ਤੇ ਉਸ ਮੇਰੀ ਅਮੀਰੀ ਨੂੰ ਵੀ ਭੋਗਣਾ ਚਾਹੁੰਦਾ, ਉਸ ਮੇਰੇ ਵੱਡੇ ਹੋਣ ਨੂੰ ਵੀ। ਸੋ ਮੇਨ ਚੀਜ਼ ਮੇਰਾ ਭੋਗਣਾ। ਇਦਾਂ ਹੀ ਜਿੱਥੇ ਸਾਨੂੰ ਦਇਆਵਾਨ ਬਣ ਕੇ ਖੁਸ਼ੀ ਮਿਲਦੀ ਹੈ, ਉੱਥੇ ਅਸੀਂ ਦਇਆਵਾਨ ਬਣਦੇ ਹਾਂ। ਤੇ ਜਿੱਥੇ ਸਾਨੂੰ ਪੈਸਾ ਇਕੱਠਾ ਕਰਨਾ ਹੈ, ਧਨ ਇਕੱਠਾ ਕਰਨਾ ਕਿਸੇ ਵੀ ਤਰੀਕੇ ਨਾਲ, ਦੂਜੇ ਨੂੰ ਹਰਟ ਕਰਕੇ ਸਾਨੂੰ ਉਹਦੇ 'ਚ ਖੁਸ਼ੀ ਮਿਲਦੀ ਹੈ, ਤਾਂ ਅਸੀਂ ਉੱਥੋਂ ਵੀ ਇੱਕੇ ਟਾਈਮ ਲੈ ਸਕਦੇ ਹਾਂ। ਇੱਕੇ ਟਾਈਮ ਅਸੀਂ ਦਇਆਵਾਨ ਵੀ ਬਣ ਸਕਦੇ ਹਾਂ ਆਪਦੇ ਮਤਲਬ ਲਈ, ਤੇ ਕਰੂਅਲ ਵੀ ਬਣ ਸਕਦੇ ਹਾਂ, ਅਮੀਰ ਵੀ ਬਣ ਸਕਦੇ ਹਾਂ, ਧਾਰਮਿਕ ਵੀ ਬਣ ਸਕਦੇ ਹਾਂ। ਮੇਨ ਹੈ ਵੀ ਮਗਰ ਮੈਂ ਖੜੀ ਰਹਿੰਦੀ ਹੈ। ਜਿਵੇਂ ਮੈਂ ਇੱਕ ਹੋਰ ਐਗਜ਼ਾਮਪਲ ਦਿੰਦਾ ਹੁੰਦਾ ਵੀ ਕਬੀਰ ਸਾਹਿਬ ਕਹਿੰਦੇ ਆ, ਖਾਊਂ ਪੀਊਂ ਸੋ ਸੇਵਾ। ਉਹ ਆਂਹਦੇ ਮੇਰੇ ਖਾਣਾ ਪੀਣਾ ਵੀ ਸੇਵਾ। ਕਿਉਂ? ਫੋਰ ਐਗਜ਼ਾਮਪਲ, ਕਿਸੇ ਦੀ ਫਾਰਮਾਸਿਊਟੀਕਲ ਕੰਪਨੀ ਹੈ, ਉਹ ਦਵਾਈ ਬਣਾਉਂਦਾ ਨਕਲੀ। ਹੁਣ ਉਹਦੀ ਰੂਹ ਤਾਂ ਕਹਿੰਦੀ ਤੂੰ ਗਲਤ ਕਰ ਰਿਹਾ, ਕਿਸੇ ਨੂੰ ਹਰਟ ਕਰ ਰਿਹਾ ਨਕਲੀ ਦਵਾਈ ਬਣਾ ਕੇ। ਉੱਥੇ ਉਹਦੀ ਮੈਂ ਨੂੰ ਖੁਸ਼ੀ ਮਿਲ ਰਹੀ ਹੈ ਪੈਸਾ ਲੈ ਕੇ। ਉਸ ਵਕਤ ਉਹ ਪੈਸਾ ਵੀ ਇਕੱਠਾ ਕਰਨਾ ਚਾਹੁੰਦਾ, ਪਰ ਦੂਜੇ ਪਾਸੇ ਰੂਹ ਕਹਿੰਦੀ ਤੂੰ ਗਲਤ ਕਰ ਰਿਹਾ। ਕੀ ਕਰਾਂ ਹੁਣ, ਮੈਨੂੰ ਇੱਕ ਦਇਆ ਵਾਲਾ ਦਿਲਾਸਾ ਵੀ ਚਾਹੀਦਾ। ਪੈਸੇ ਵਾਲਾ ਖੁਸ਼ੀ ਤਾਂ ਮਿਲ ਗਈ, ਹੁਣ ਦਇਆ ਵਾਲੀ ਖੁਸ਼ੀ ਚਾਹੀਦੀ ਹੈ। ਕੀ ਕਰੂੰਗਾ? 1000 ਬੰਦੇ ਨੂੰ ਰੋਟੀ ਖਵਾ ਦਿੰਦਾ। 1000 ਬੰਦੇ ਨੂੰ ਰੋਟੀ ਖਵਾਈ, ਮੈਂ ਕੀ ਕਰ ਰਿਹਾ? ਮੈਂ ਆਪਦੇ ਆਪ ਨੂੰ ਦਿਲਾਸਾ ਦੇ ਰਿਹਾ ਕਿ ਵੀ ਮੈਂ ਬਹੁਤ ਵਧੀਆ ਇਨਸਾਨ ਹਾਂ, ਮੈਂ 1000 ਬੰਦੇ ਨੂੰ ਰੋਟੀ ਖਵਾਤੀ। ਸੋ ਮੈਂ ਜੋ ਕਰਦਾ, ਜੇ ਮੈਂ ਅੱਗੇ ਲੱਖ ਬੰਦੇ ਨੂੰ ਹਰਟ ਕਰ ਰਿਹਾ ਸੀ ਨਕਲੀ ਦਵਾਈ ਬਣਾ ਕੇ, ਤੇ ਮੈਂ ਉਹ ਕਰਨਾ ਜਾਰੀ ਰੱਖ ਸਕਦਾ, ਉਹ ਕੰਟੀਨਿਊ ਕਰ ਸਕਦਾ ਕਿਸੇ ਨੂੰ ਹਰਟ ਕਰਨਾ। ਉਸ ਚੀਜ਼ ਤੋਂ ਮੈਂ ਦਿਲਾਸਾ ਲੈ ਕੇ 1000 ਬੰਦੇ ਨੂੰ ਜਿਹੜੀ ਰੋਟੀ ਖਵਾਈ ਹੈ, ਉੱਥੋਂ ਉਹ ਇੱਕ ਭਰਮ ਆਪਦੇ ਆਪ ਨੂੰ ਦੇ ਕੇ, ਉਹ ਦਿਲਾਸਾ, ਉਹ ਖੁਸ਼ੀ ਦੇ ਕੇ ਆਰਟੀਫਿਸ਼ਲ ਇੱਕ ਆਪਦੇ ਵਾਸਤੇ ਫੀਲ ਖੜਾ ਕਰਕੇ ਮੈਂ ਹਾਲਾਤ ਪੈਦਾ ਕਰ ਰਿਹਾ ਵੀ ਮੈਂ ਕੰਟੀਨਿਊ ਕਰਾਂ ਲੱਖ ਬੰਦੇ ਨੂੰ ਹਰਟ ਕਰਨਾ। ਸੋ ਇੱਕ ਟਾਈਮ ਮੈਂ ਦਇਆਵਾਨ ਵੀ ਬਣ ਰਿਹਾ, ਉਸੇ ਟਾਈਮ ਮੈਂ ਲਾਲਚੀ ਵੀ ਹਾਂ। ਜਿੱਥੋਂ ਜਿਵੇਂ ਖੁਸ਼ੀ ਮਿਲ ਰਹੀ ਹੈ ਮੈਂ ਇਕੱਠੀ ਕਰ ਰਿਹਾ। ਤਾਈਓ ਹਜ਼ਾਰਾਂ ਸਾਲਾਂ ਤੋਂ ਹਰ ਧਰਮ ਨੇ, ਹਰ ਇੱਕ ਜਾਣਨ ਵਾਲੇ ਨੇ, ਬੁੱਧ, ਨਾਨਕ, ਕਬੀਰ ਨੇ ਕਿਹਾ ਵੀ ਮੈਂ ਹਉਮੈ ਝੂਠ ਹੈ। ਮੈਂ ਇਹਨੂੰ ਕਿਉਂ? ਕਿਉਂਕਿ ਮੈਂ ਨੂੰ ਖੁਸ਼ੀ ਦੇਣ ਲਈ ਮੈਂ ਸਾਰੀਆਂ ਚੀਜ਼ਾਂ ਵਰਤਦਾ ਤੇ ਮੈਂ ਤੇ ਕਦੇ ਸ਼ੱਕ ਨਹੀਂ ਕਰਦਾ ਵੀ ਜਿਹੜੀ ਕਿਤੋਂ ਵੀ ਦਿਲਾਸਾ ਲੈ ਕੇ, ਕਿਤੋਂ ਵੀ ਖੁਸ਼ੀ ਲੈ ਕੇ ਦੂਜੇ ਨੂੰ ਹਰਟ ਕਰ ਰਹੀ ਹੈ, ਦੂਜੇ ਨੂੰ ਦੁੱਖ ਦੇ ਰਹੀ ਹੈ, ਉਹ ਆਪਦੇ ਆਪ 'ਚ ਝੂਠ ਹੈ।
ਉਹ ਹਰਟ ਕਰਨ ਦੀ ਜਿਹੜੀ ਮੇਰੀ ਪ੍ਰਵਿਰਤੀ ਆ ਵੀ ਮੈਂ ਇੰਨਾ ਪੈਸਾ ਇਕੱਠਾ ਕਰ ਲਾਂ, ਦੂਜਾ ਭਲਾ ਭੁੱਖਾ ਮਰੇ, ਉਹਦੇ ਤੇ ਮੈਂ ਸ਼ੱਕ ਨਹੀਂ ਕਰਦਾ ਵੀ ਇਹ ਮੇਰੇ ਅੰਦਰ ਕਿਉਂ ਹੈ, ਮੇਰੇ ਅੰਦਰ ਕ੍ਰੋਧ ਕਿਉਂ ਹੈ, ਦੂਜੇ ਨੂੰ ਦੁਖੀ ਕਰਨ ਦੀ ਪ੍ਰਵਿਰਤੀ ਕਿਉਂ ਹੈ, ਮੈਂ ਉਹਦੇ ਤੇ ਸ਼ੱਕ ਨਹੀਂ ਕਰਦਾ। ਮੈਂ ਸਾਰੇ ਆਸੇ-ਪਾਸੇ ਸਮਾਜ ਨੂੰ ਵਰਤ ਕੇ ਆਪਦੀ ਖੁਸ਼ੀ ਦੀ ਸਿਰਫ ਫਿਕਰ ਕਰਦਾ। ਮੇਰੀ ਦਇਆ ਵੀ ਮੈਨੂੰ ਖੁਸ਼ੀ ਦੇਣ ਵਾਸਤੇ ਹੈ, ਸਮਾਜ ਆਪਦਾ ਭਲਾ ਕਰਨ ਲਈ ਨਹੀਂ ਹੈ। ਕਬੀਰ ਸਾਹਿਬ ਤਾਈਓ ਕਹਿੰਦੇ ਨਾ, ਉਹਨਾਂ ਨੇ ਉਹ ਚੀਜ਼ ਆਪਦੇ ਚੋਂ ਮਿਟਾ ਲਈ, ਉਹਨਾਂ ਅੰਦਰੋਂ ਪ੍ਰਵਿਰਤੀ ਖਤਮ ਹੋ ਗਈ। ਉਹਨਾਂ ਨੇ ਜਿਹੜੇ ਆ ਵੱਖਰੀਆਂ ਸ਼ਖਸੀਅਤਾਂ ਜਿਉਂਦੀਆਂ, ਉਹ ਖਤਮ ਹੋ ਕੇ ਇੱਕ ਰੂਪ ਹੋ ਗਏ, ਉਹਨਾਂ ਦਾ ਇੱਕ ਹੀ ਚਿਹਰਾ। ਤਾਂ ਉਹ ਕਹਿੰਦੇ ਖਾਓ ਪੀਓ ਸੋ ਸੇਵਾ, ਮੇਰਾ ਖਾਣਾ ਪੀਣਾ ਵੀ ਸੇਵਾ। ਭਗਤਾਂ ਦਾ, ਉਹ ਪਿਆਰਿਆਂ ਦਾ, ਜਿਹਦਾ ਇੱਕ ਹੀ ਓਰੀਜਨਲ ਫੇਸ ਹੈ ਹਰ ਹਾਲਾਤ 'ਚ ਹਰ ਇੱਕ ਦੇ ਸਾਹਮਣੇ, ਉਹਦਾ ਖਾਣਾ ਪੀਣਾ ਵੀ ਸੇਵਾ। ਤੇ ਸਾਡਾ ਪੁੰਨ ਵੀ ਪਾਪ ਆ, ਕਿਉਂਕਿ ਕਿਸੇ ਨੂੰ ਦੁਖੀ ਕਰਕੇ ਉਹ ਪੈਦਾ ਹੋ ਰਿਹਾ। ਲੋਕਾਂ ਦੀ ਡਿਪਰੈਸ਼ਨ ਝੂਠੀ ਹੈ ਤਾਈਓ, ਲੋਕਾਂ ਦੀਆਂ ਖੁਸ਼ੀਆਂ ਝੂਠੀਆਂ, ਲੋਕਾਂ ਦੀਆਂ ਗਮੀਆਂ ਵੀ ਝੂਠੀਆਂ, ਕਿਉਂਕਿ ਉਹਨਾਂ ਦੀ ਮੈਂ ਚੋਂ ਨਿਕਲ ਰਹੀਆਂ ਨੇ। ਲੋਕ ਮੈਨੂੰ ਕਹਿਣਗੇ ਵੀ ਰੂਹ ਦਾ ਹਾਣੀ ਜਾਂ ਇਹ ਹੁੰਦਾ ਵੀ ਸੋਲਮੇਟ। ਮੈਂ ਕਹਿੰਦਾ ਤੁਹਾਡੇ ਕੋਲ ਸੋਲ ਹੈ? ਉਹ ਕਹਿੰਦਾ ਕੀ ਮਤਲਬ? ਗੁੱਸਾ ਆਉਂਦਾ, ਲਾਲਚ ਹੈ, ਦੂਜੇ ਨੂੰ ਦੁਖੀ ਕਰਨ ਦੀ ਪ੍ਰਵਿਰਤੀ ਹੈ ਨਾ ਇਹ, ਫਿਰ ਮੇਰੇ ਕੋਲੇ ਰੂਹ ਹੀ ਨਹੀਂ। ਜੇ ਮੇਰੇ ਕੋਲੇ ਰੂਹ ਨਹੀਂ, ਹਾਣੀ ਕਿੱਥੋਂ ਮਿਲਣਾ? ਜੇ ਸੋਲ ਨਹੀਂ, ਮੇਟ ਕਿੱਥੋਂ ਮਿਲਣਾ? ਸੋ ਅਸਲ ਜਿਹੜਾ ਮਨੁੱਖ ਹੈ, ਮਨੁੱਖ ਉਦੋਂ ਹੀ ਬਣਦਾ ਹੈ ਜਦੋਂ ਉਹ ਦੂਜੇ ਨੂੰ, ਸਾਰੀ ਕਾਇਨਾਤ ਨੂੰ ਆਪਦਾ ਪਰਿਵਾਰ ਸਮਝਦਾ ਹੈ। ਕਿਸੇ ਨੂੰ ਦੁਖੀ ਕਰਕੇ ਉਹਨੂੰ ਕੋਈ ਖੁਸ਼ੀ ਨਹੀਂ ਮਿਲਦੀ। ਉਹ ਉਸ ਦਇਆ ਪ੍ਰੇਮ ਚੋਂ ਆਪਦੇ ਦੂਸਰੇ ਨੂੰ ਦੁਖੀ ਕਰਨ ਦੀ ਜਿਹੜੀ ਪ੍ਰਵਿਰਤੀ ਹੈ, ਜਿਹੜੀ ਸਟੇਟ ਆਫ ਬੀਇੰਗ ਹੈ, ਉਹਨੂੰ ਖਤਮ ਕਰ ਦਿੰਦਾ ਹੈ। ਤਾਂ ਉਹਦੇ ਚੋਂ ਉਹ ਸਾਰੀਆਂ ਪਰਸਨੈਲਿਟੀਆਂ ਜਿਹੜੀ ਆਪਦੇ ਕਿਤੇ ਉਹਨੂੰ ਫਾਲਸ ਚਿਹਰੇ, ਜਿਹੜੇ ਕਿਤੇ ਉਹਨੂੰ ਦਇਆ ਦੀ ਖੁਸ਼ੀ, ਕਿਤੇ ਧਾਰਮਿਕ ਹੋਣ ਦਾ ਚਿਹਰਾ, ਕਿਤੇ ਬਹੁਤ ਵਿਦਵਾਨ ਹੋਣ ਦਾ ਚਿਹਰਾ, ਉਹ ਸਾਰੇ ਮਿਟ ਕੇ ਇੱਕ ਰਹਿ ਜਾਂਦਾ। ਪ੍ਰੇਮ, ਸਾਰੀ ਕਾਇਨਾਤ ਪ੍ਰਤੀ ਪ੍ਰੇਮ। ਉਹਦਾ ਇੱਕ ਹੀ ਧਰਮ ਰਹਿ ਜਾਂਦਾ, ਸਾਰੀ ਕਾਇਨਾਤ ਪ੍ਰਤੀ ਪ੍ਰੇਮ। ਇੱਕ ਹੀ ਧਰਮ ਹੈ ਦੁਨੀਆ ਦੇ ਵਿੱਚ, unconditional love towards whole existence, ਸਾਰੀ ਕਾਇਨਾਤ ਨੂੰ ਆਪਦਾ ਸਮਝਣਾ। ਤੇ ਇੱਥੇ ਆ ਕੇ, ਇਸ ਗੱਲ ਤੇ ਆ ਕੇ ਸਾਰੀ ਗੱਲ ਮੁੱਕ ਜਾਂਦੀ ਹੈ। ਬਾਬਾ ਬੁੱਲ੍ਹੇ ਸ਼ਾਹ ਨੇ ਕਿਹਾ ਵੀ ਗੱਲ ਇੱਕ ਨੁਕਤੇ ਤੇ ਮੁੱਕਦੀ ਹੈ, ਇੱਕ ਨੁਕਤੇ ਤੇ ਆ ਕੇ ਮੁੱਕ ਜਾਂਦੀ ਹੈ। ਤੇ ਇੱਥੇ ਆ ਕੇ ਹੀ ਸ਼ਾਂਤੀ ਹੈ। ਜਦੋਂ ਤੱਕ ਤੁਸੀਂ ਇੱਕ ਰੂਪ ਨਹੀਂ ਹੁੰਦੇ, ਤੁਸੀਂ ਆਪਣੇ ਆਪ ਨਾਲ ਲੜ ਰਹੇ ਹੋ। ਤਾਂ ਹੀ ਅਸੀਂ ਇਕੱਲੇ ਨਹੀਂ ਬੈਠ ਸਕਦੇ। ਲੋਕ ਕਹਿੰਦੇ ਦੂਜਾ ਮੈਨੂੰ ਪਿਆਰ ਕਰੇ, ਆਪਦੇ ਆਪ ਨਾਲ ਮੈਂ ਬੈਠ ਨਹੀਂ ਸਕਦਾ। ਉਹ ਤੋਂ ਮੈਂ ਬੋਰੀਅਤ ਹੁੰਦੀ ਹੈ, ਮੈਨੂੰ ਕੁਛ ਟੀਵੀ ਦੇਖਣਾ ਪੈਂਦਾ, ਕਿਸੇ ਨਾਲ ਗੱਲ ਕਰਨੀ ਪੈਂਦੀ ਹੈ। ਜੇ ਮੈਂ ਆਪਣੇ ਨਾਲ ਨਹੀਂ ਬੈਠ ਸਕਦਾ, ਆਪਣੇ ਆਪ ਤੋਂ ਮੈਨੂੰ, ਮੇਰੇ ਅੰਦਰ ਇੰਨੇ ਚਿਹਰੇ ਨੇ ਵੀ ਮੈਨੂੰ ਰੌਲਾ ਮਹਿਸੂਸ ਹੁੰਦਾ, ਦੂਜਾ ਮੈਨੂੰ ਕਿਵੇਂ ਪ੍ਰੇਮ ਕਰ ਲੂ? ਤੇ ਆਪ ਦੇ ਅੰਦਰ ਦਾ ਰੌਲਾ ਇਸ ਸਮਝ ਨਾਲ ਦੂਰ ਹੁੰਦਾ ਹੈ। ਇਸ ਸਮਝ ਦੇ ਨਾਲ ਸਾਰੀਆਂ ਜਿਹੜੀਆਂ ਤੁਹਾਡੇ ਅੰਦਰ ਉਹ ਡਿਫਰੈਂਟ ਡਿਫਰੈਂਟ ਹਸਤੀਆਂ, ਪਰਸਨੈਲਿਟੀਆਂ ਬਣੀਆਂ, ਉਹ ਖਤਮ ਹੁੰਦੀਆਂ ਤੇ ਇੱਕ ਉਹ ਪ੍ਰੇਮ, ਉਹ ਦਇਆ, ਉਹ ਸ਼ਾਂਤੀ, ਉਹ ਸਾਇਲੈਂਸ, ਉਹ ਇੱਕ ਰੂਪਤਾ ਪ੍ਰਗਟ ਹੁੰਦਾ, ਜਿੱਥੇ ਆ ਕੇ ਫਿਰ ਨਾ ਆਉਣਾ ਨਾ ਜਾਣਾ। ਜਦੋਂ ਕੋਈ ਕੁਝ ਹਾਸਲ ਕਰਨ ਵਾਲਾ ਨਹੀਂ ਅੰਦਰ ਰਿਹਾ, ਕੋਈ ਪ੍ਰਵਿਰਤੀ ਨਹੀਂ ਰਹੀ ਅੰਦਰ, ਤਾਂ ਆਉਣ ਜਾਣ ਵੀ ਕਿੱਥੇ ਹੈ? ਫਿਰ ਤਾਂ ਠਹਿਰ ਗਿਆ। ਉਹ ਇਹ ਫਿਕਰ ਵੀ ਨਹੀਂ ਕਰਦਾ। ਉਹਦੇ ਜੀਵਨ ਦਾ ਮਨੋਰਥ ਸਾਰੀ ਕਾਇਨਾਤ ਪ੍ਰਤੀ ਦਇਆ ਤੇ ਪ੍ਰੇਮ ਹੀ ਰਹਿ ਜਾਂਦਾ ਹੈ। ਉਦੋਂ ਪਹਿਲਾਂ ਜਿੰਨਾ ਮਰਜ਼ੀ ਭੱਜ ਲਈਏ, ਭਟਕਣ ਹੀ ਹੈ। ਉਦੋਂ ਪਹਿਲਾਂ ਸਾਡੇ ਅੰਦਰ ਭੀੜ ਹੀ ਜਿਉ ਰਹੀ। ਸੋ ਸਾਨੂੰ ਸਮਝ ਆਵੇ, ਇਮਾਨਦਾਰੀ ਨਾਲ ਅਸੀਂ ਖੋਜਣਾ ਸ਼ੁਰੂ ਕਰੀਏ ਤਾਂ ਸਾਰੇ ਦੁੱਖ ਮਿਟਦੇ ਆ, ਸਾਰੀਆਂ ਭਟਕਣਾ ਮੁੱਕ ਕੇ ਇੱਕ ਪਰਮ ਸ਼ਾਂਤੀ ਪ੍ਰਗਟ ਹੁੰਦੀ ਹੈ। ਇਸ ਥੰਮੂ ਸਨੰਤ ਨੂੰ, ਇਹੀ ਸਨਾਤਨ ਸੱਚ ਹੈ।